ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਵੀ ਚੱਲ ਚਲਾਵੇ ਦਾ ਟਰੈਕਟਰ ਇੰਨਾ ਘੈਂਟ ਹੈ, ਜਿਹੜੇ ਬੰਦੇ ਨੇ ਟਰਾਈ ਲੈ ਲਈ ਟਰੈਕਟਰ ਨੂੰ ਛੱਡ ਕੇ ਨਹੀਂ ਜਾਊਗਾ, ਇਹ ਵੀ ਤਸੱਲੀ ਆ ਬਾਈ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਲੱਗੇ ਕਣਕ ਵੱਢਣ, ਐਤਵਾਰ ਤੇ ਘਰੇ ਤੇ ਅੱਜ, ਤੇ ਥੋੜਾ ਜਿਹਾ ਸਰੀਰ ਵੀ ਬ੍ਰੇਕ ਡਾਊਨ ਜਿਹਾ ਹੋਇਆ ਵਾ ਬਾਈ, ਜ਼ੁਕਾਮ ਜਿਹਾ ਹੋਇਆ ਵਾ ਕੱਲ ਦਾ ਹੀ। ਤੇ ਇੱਕ ਆਪਣੇ ਟਰੈਕਟਰ ਵੀ ਲਿਆਂਦਾ ਬਾਈ Ford ਛੱਤੀ ਸੌ, ਉਹ ਵੀ ਦਿਖਾਉਣਾ ਤੁਹਾਨੂੰ। ਠੀਕ ਹੈ ਜੀ। ਤੇ ਕਣਕ ਥੋੜੀ ਜਿਹੀ ਵਢਾਉਣੀ ਆ ਬਾਈ, ਬਣੇ ਰਹੋ ਵੀਡੀਓ ਦੇ ਵਿੱਚ, ਟਰੈਕਟਰ ਵੀ ਦਿਖਾਉਂਦੇ ਆਪਾਂ ਤੁਹਾਨੂੰ ਕਿਆ ਗੱਲਬਾਤ ਹੈ। ਤੇ ਲੋ ਬਾਈ ਪੂਰਾ ਚੱਲ ਰਿਹਾ ਕੰਮ ਜੋਰਾਂ ਤੇ, ਕਿਉਂਕਿ ਮੌਸਮ ਖਰਾਬ ਆ, ਸਾਰੇ ਡਰਦੇ ਆ ਕਿ ਕਿਤੇ ਕੋਈ ਨੁਕਸਾਨ ਨਾ ਹੋ ਜਾਵੇ। ਤੇ ਇੱਧਰ ਕਣਕ ਵੱਢਣੀ ਬਾਈ, ਧਿਆਨ ਬਾਈ ਇਹਨਾਂ ਦੀ। ਤੇ ਟਰੈਕਟਰ ਆਪਾਂ ਆਪਣਾ ਲੈ ਕੇ ਆਏ ਆ ਬਾਈ ਟਰਾਲੀ ਪਾ ਕੇ। ਟਰੈਕਟਰ ਦੇਖੋ ਬਾਈ ਪਹਿਲਾਂ, ਬਾਕੀ ਗੱਲਾਂ ਬਾਅਦ ਚ। ਤਰਾਨਵੇਂ ਮਾਡਲ ਟਰੈਕਟਰ ਆ ਬਾਈ, ਇੰਜਣ ਗੇਅਰ ਦਾ ਇੰਨਾ ਕੈਮ ਟਰੈਕਟਰ ਆ ਬਾਈ, ਚਲਾਈ ਦੇ ਪੱਖੋਂ ਇੰਨਾ ਪਾਸ ਟਰੈਕਟਰ ਆ ਕਿ ਜਿਹੜਾ ਬੰਦਾ ਟਰੈਕਟਰ ਦੀ ਟਰਾਈ ਲੈ ਕੇ ਆ ਕੇ ਟਰੈਕਟਰ ਨੂੰ ਛੱਡ ਕੇ ਨਹੀਂ ਜਾਊਗਾ, ਇਹ ਵੀ ਤਸੱਲੀ ਆ। ਟਾਇਰ ਜਮਾਂ ਨਵਿਆਂ ਵਰਗੇ ਚਾਰੇ ਬੀ ਕੇ ਟੀ ਕਮਾਂਡਰ ਦੇ। ਠੀਕ ਹੈ ਜੀ। ਤੇ ਬਾਕੀ ਟਰੈਕਟਰ ਨੂੰ ਡੈਕ ਵਗੈਰਾ ਵੀ ਲੱਗਿਆ ਵਾ, ਸੀਟ ਵੀ ਬਾਈ ਹਾਲੈਂਡ ਵਾਲੀ ਪਈ ਹੋਈ ਆ ਟਰੈਕਟਰ ਨੂੰ। ਠੀਕ ਹੈ ਜੀ। ਤੇ ਲੋ ਬਾਈ ਮਸ਼ੀਨ ਆਈ ਹੋਈ ਆ ਜੌਂਡੀਅਰ ਵਾਲਿਆਂ ਦੀ, ਕਰੋ ਜੀ ਚੈੱਕ। ਮਸ਼ੀਨ ਦਾ ਕੱਦ ਕਾਠ ਭਾਵੇਂ ਛੋਟਾ ਬਾਈ, ਪਰ ਪੜਾਈ ਬਹੁਤ ਸਾਫ਼ ਹੈ, ਆਵਾਜ਼ ਬਹੁਤ ਘੱਟ ਹੈ ਮਸ਼ੀਨ ਦੀ। ਠੀਕ ਹੈ ਜੀ। ਜਿਵੇਂ ਜੌਂਡੀਅਰ ਟਰੈਕਟਰ ਦੀ ਆਵਾਜ਼ ਨਾ ਹੁੰਦੀ ਜਮਾਂ ਉਹੀ ਚੀਜ਼ ਹੈ। ਹੈਗੀ ਮਸ਼ੀਨ ਪੁਰਾਣੀ ਆ, ਪਰ ਹੈ ਪੱਧਰੀ ਆ ਸਾਰੀ ਮਸ਼ੀਨ। ਲੈ ਬਾਈ ਇੱਕੋ ਫਾਂਟ ਰਹਿ ਗਈ, ਤਿੰਨ ਕੁ ਵਿੱਘੇ ਥਾਂ ਤਾਂ ਨਾਲ ਦੀ ਨਾਲ ਹੀ ਨਿਬੇੜਦਾ ਕੰਮ। ਇਸ ਵਾਰ ਬਾਈ ਜਿੰਨੇ ਵੀ ਵੀਰ ਮਿਲੇ ਆ ਝਾੜ ਸਾਰਿਆਂ ਨੇ ਦੱਸਿਆ ਵੀ ਠੀਕ ਆ। ਤੇ ਲੈ ਬਾਈ ਇੱਕੋ ਬੁੱਗੀ ਹੋਈ ਆ ਬਾਈ ਭਰਮੀ ਜੀ। ਤੇ ਮੌਸਮ ਬਾਈ ਫੇਰ ਬੇਈਮਾਨ ਜਿਹਾ ਲੱਗ ਗਿਆ ਹੁਣ। ਤੇ ਬਾਕੀ ਟਰੈਕਟਰ ਦੀ ਆਵਾਜ਼ ਚੈੱਕ ਕਰੋ ਹੁਣ ਤੁਸੀਂ ਕਿਆ ਕਹਿੰਦੀ ਆ। ਠੀਕ ਹੈ ਜੀ। ਪੰਪ ਇਹਨੂੰ ਬਾਈ ਦੂਜਾ ਲੱਗਿਆ ਵਾ ਸੱਠ ਵਾਲਾ। ਠੀਕ ਹੈ ਜੀ। ਤੇ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਵੀ ਚੱਲ ਚਲਾਵੇ ਦਾ ਟਰੈਕਟਰ ਇੰਨਾ ਘੈਂਟ ਹੈ, ਜਿਹੜੇ ਬੰਦੇ ਨੇ ਟਰਾਈ ਲੈ ਲਈ ਟਰੈਕਟਰ ਨੂੰ ਛੱਡ ਕੇ ਨਹੀਂ ਜਾਊਗਾ, ਇਹ ਵੀ ਤਸੱਲੀ ਆ ਬਾਈ। ਠੀਕ ਹੈ ਜੀ। ਪੂਰਾ ਕੰਮ ਹੋਇਆ ਵਾ ਟਰੈਕਟਰ ਦਾ, ਪਿਛਲੇ ਹਿੱਸੇ ਦਾ ਤੇਲ ਜਮਾਂ ਨਵਾਂ ਪਿਆ ਵਾ, ਸਰਵਿਸ ਹੋਈ ਹੋਈ ਆ, ਬੈਟਰੀ ਨਵੀਂ ਆ। ਠੀਕ ਹੈ। ਇੰਜਣ ਦਾ ਕੰਮ ਨਵਾਂ ਹੋਇਆ ਵਾ, ਗੇਅਰ ਜਮਾਂ ਹੀ ਨਵੇਂ ਟਰੈਕਟਰ ਬਣਾ ਲੱਗਦਾ ਬਾਈ ਟਰੈਕਟਰ ਦੇ। ਠੀਕ ਹੈ ਜੀ। ਬਾਕੀ ਜਿਹੜੀ ਤਸੱਲੀ ਹੈ ਤੁਸੀਂ ਆ ਕੇ ਆਪ ਕਰਨੀ ਆ, ਆਪਣੇ ਵੱਲੋਂ ਟਰੈਕਟਰ ਜਮਾਂ ਓਕੇ ਆ ਜੀ। ਠੀਕ ਹੈ ਜੀ। ਪ੍ਰੈਸ਼ਰ ਪ੍ਰੂਸ਼ਰ ਤੁਹਾਨੂੰ ਦਿਖਾਉਂਦੇ ਟਰੈਕਟਰ ਦਾ। ਲੈ ਜੀ, ਆ ਵੀ ਮੀਟਰ ਚੱਲਦਾ ਬਾਈ।
ਠੀਕ ਹੈ ਜੀ। ਬਾਕੀ ਗੱਲ ਕਰੀਏ ਟਰੈਕਟਰ ਦੇ ਰੇਟ ਦੀ, ਤੁਹਾਨੂੰ ਉਹ ਵੀ ਦੱਸਾਂਗੇ ਬਾਈ, ਠੀਕ ਆ। ਤੇ ਵੈਸੇ ਬਾਈ ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਜਗ੍ਹਾ ਦੀ ਦੁਹਾੜ ਜਗ੍ਹਾ, ਝਾੜ ਘੱਟ ਆ ਕਣਕ ਦਾ, ਦਾਣਾ ਬਰੀਕ ਆ। ਆਹ ਦੇਖੋ, ਦਾਣਾ ਆਪਣਾ ਮੋਟਾ ਨਹੀਂ ਹੈਗਾ, ਬੀਜ ਪਤਾ ਨਹੀਂ ਕਿਹੜਾ ਇਹ, ਦਾਣਾ ਬਰੀਕ ਜਿਹਾ ਹੀ ਆ। ਕਣਕ ਥੋੜੀ ਜਿਹੀ ਲੇਟ ਲਾਈ ਦੀ ਬਾਈ ਇਹ। ਤੇ ਲੋ ਜੀ ਬਾਈ, ਉੱਧਰ ਥੋੜਾ ਜਿਹਾ ਖੇਤਾਂ ਦੇ ਹੁਣ ਬਾਹਰ ਕੱਢ ਕੇ ਖੜਾਇਆ ਟਰੈਕਟਰ ਵੀ ਆਪਾਂ ਤੁਹਾਨੂੰ ਇੱਕ ਵਾਰ ਚੰਗੀ ਤਰ੍ਹਾਂ ਦਿਖਾ ਦਿੰਦੇ ਆ ਫੇਰ ਦੁਬਾਰਾ, ਠੀਕ ਹੈ ਜੀ। ਤੇ ਰਿਮਾਂ ਰੁਮਾਂ ਦਾ ਰੰਗ ਦੇਖ ਲਓ ਬਾਈ, ਰਿਮ ਟਰੈਕਟਰ ਦੇ ਦੁਬਾਰਾ ਪਏ ਹੋਏ ਆ ਚਾਰੇ, ਠੀਕ ਹੈ ਜੀ। ਮੁਰਲੇ ਟਾਇਰ ਵੀ ਇਹਨੂੰ ਬੜੇ ਪਾਏ ਹੋਏ ਆ ਛੇ ਪੰਜਾਹ ਸੋਲਾਂ ਦੇ, ਠੀਕ ਹੈ ਜੀ। ਤੇ ਬਾਕੀ ਪਿੱਛੋਂ ਦੇਖ ਲਓ ਬਾਈ, ਹੁੱਕ ਹੱਕ ਪੂਰੀ ਹੈਵੀ ਪਈ ਹੋਈ ਆ, ਠੀਕ ਹੈ ਜੀ। ਤੇ ਲਿੰਕਾਂ ਵੀ ਦੂਜੀਆਂ ਪਈਆਂ ਹੋਈਆਂ ਬਾਈ, ਰੋਟਾ ਰਾਟਾਵੇਟਰ ਪਾਉਣੇ ਵਾਲੀਆਂ। ਪਿਛਲਾ ਤੇਲ ਬਾਈ ਚੈੱਕ ਕਰ, ਤੁਹਾਨੂੰ ਚੈੱਕ ਕਰਾ ਕੇ ਦਾਂਗਾ ਦਵਾਂਗੇ, ਜਮਾ ਨਵਾਂ ਤੇਲ ਹੈ, ਠੀਕ ਹੈ ਜੀ। ਤੇ ਬਾਕੀ ਟਰੈਕਟਰ 'ਚ ਬਾਈ ਕੋਈ ਢਿੱਲ ਨਹੀਂ ਹੈਗੀ। ਸਟੀਅਰਿੰਗ ਦੇ ਵਿੱਚ ਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ, ਆ ਲਓ, ਪੂਰਾ ਵੀ ਪਲੇ ਨਹੀਂ ਹੈਗੀ ਮਾੜੀ ਜੀ ਵੀ, ਜਮਾ ਐਨ ਸਟੀਅਰਿੰਗ ਦਾ ਕੰਮ, ਇੰਜਣ ਦਾ ਕੰਮ, ਗੇਅਰ ਦਾ ਵਿੱਚੋਂ ਬਾਈ ਸਾਰਾ ਬਹੁਤ ਵਧੀਆ ਬੰਦੇ ਕੋਲ ਕੰਮ ਕਰਾਇਆ ਹੋਇਆ ਬਾਈ ਇਹਨਾਂ ਨੇ ਟਰੈਕਟਰ ਦਾ, ਠੀਕ ਹੈ ਜੀ। ਬਾਕੀ ਬਾਈ ਜਿਹੜੀ ਤਸੱਲੀ ਆਪਣੀ ਤੁਸੀਂ ਕੋਈ ਵੀ ਸਾਤੋਂ ਲੈਂਦੇ ਜਾਂ ਕਿਤੋਂ ਹੋਰ ਤੋਂ ਲੈਂਦੇ, ਤੁਸੀਂ ਆ ਕੇ ਆਪਣੀ ਆਪ ਕਰਨੀ ਹੁੰਦੀ ਆ, ਸਭ ਤੋਂ ਬੜੀ ਗੱਲ ਹੈ ਜਿਹੜੀ, ਠੀਕ ਹੈ ਜੀ। ਸਾਡਾ ਫਰਜ਼ ਹੁੰਦਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣਾ ਟਰੈਕਟਰ, ਤੇ ਬਾਕੀ ਆ ਕੇ ਤੁਸੀਂ ਦੇਖਣਾ ਹੁੰਦਾ ਟਰੈਕਟਰ, ਠੀਕ ਹੈ ਜੀ। ਰੇਸ ਵੀ ਬਾਈ ਦੂਜੀ ਲੱਗੀ ਹੋਈ ਹੈ ਇਹਨੂੰ, ਆਪਣਾ ਜਿਹੜੀ ਹੁੰਦੀ ਆ, ਆਹ ਦੇਖ ਲਓ, ਆਹੀ ਰੇਸ ਲੱਗੀ ਹੋਈ ਆ, ਠੀਕ ਹੈ ਜੀ। ਇੱਕ ਮੀਟਰ ਥੱਲੇ ਵੀ ਲੱਗਿਆ ਮੈਨੂੰ ਬੈਟਰੀ ਵਾਲਾ। ਕਿਸੇ ਮੇਰੇ ਵੀਰ ਨੇ ਫੋਰਡ ਬਾਈ ਤਿਆਰ ਕਰਾਉਣਾ ਹੋਵੇ, ਰੰਗ ਕਰਾਉਣਾ ਹੋਵੇ, ਉਹਦੇ ਵਾਸਤੇ ਟਰੈਕਟਰ ਬਹੁਤ ਘੈਂਟ ਆ ਬਾਈ। ਇਹਦੇ ਪਰ ਤੁਹਾਨੂੰ ਜਾ ਕੇ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ। ਕਿਤੋਂ ਟਰੈਕਟਰ ਨੂੰ ਮਾੜੀ ਤੁਸੀਂ ਸਲਾਬ ਵੀ ਦਿਖਾ ਦੋਗੇ ਮਾੜੀ ਜੀ ਵੀ ਕਿਤੋਂ ਗੇਅਰ ਬਕਸੇ ਕੋਲੋਂ, ਇੰਜਣ ਕੋਲੋਂ, ਹੈੱਡ ਕੋਲੋਂ ਜਾਂ ਪਿਛਲੇ ਹਿੱਸੇ ਤੋਂ, ਤਾਂ ਆਪਾਂ ਤੁਹਾਨੂੰ ਟਰੈਕਟਰ ਬਿਨਾਂ ਪੈਸਿਆਂ ਤੇ ਦੇ ਦਾਂਗੇ, ਇਹ ਵੀ ਗਾਰੰਟੀ ਆ, ਠੀਕ ਹੈ ਜੀ। ਟਰੈਕਟਰ ਨੂੰ ਵਾਹ ਕੇ ਤਸੱਲੀ ਕਰਕੇ ਸੌਦਾ ਕਰ ਸਕਦੇ ਬਾਈ ਟਰੈਕਟਰ ਦਾ। ਤੇ ਆਹ ਦੇਖੋ ਬਾਈ, ਆਪਣੇ ਪਿਆਜ਼ ਦੋ ਜਗ੍ਹਾ ਲਾਏ ਤੇ ਦੋਨੇ ਜਗ੍ਹਾ ਨਿਸਰ ਗਏ। ਬਾਈ ਨੂੰ ਜਾ ਕੇ ਲਾਂਭਾ ਵੀ ਦੇ ਕੇ ਆਇਆ ਆਪਣੀ ਲਾ ਕੇ, ਆਪਣੀ ਜਾਂ ਆਪਣੀ ਲਾ ਕੇ ਪਨੀਰ ਦੀ ਬਹੁਤ ਵਧੀਆ ਕਹਿ ਕੇ ਪਨੀਰੀ ਦਿੱਤੀ ਸੀ ਵੀ ਇੱਕ ਨੰਬਰ ਪਨੀਰੀ ਆ, ਪਰ ਬਾਈ ਸਾਰਾ ਹੀ ਮੂਡ ਖਰਾਬ ਹੋ ਗਿਆ, ਠੀਕ ਹੈ ਜੀ। ਉਹ ਥੋੜੇ ਥੋੜੇ ਪਿਆਜ਼ ਰਹਿ ਗਏ, ਇੰਨੀ ਸੇਵਾ ਕਰੀ, ਵਿੱਚ ਰੇਹ ਪਾਇਆ ਲੈ ਕੇ ਮੁਰਗੀਆਂ ਦਾ, ਜਮਾਂ ਹੀ ਬੇੜਾ ਗਰਕ ਕਰਤਾ। ਤੇ ਚਲੋ ਬਾਕੀ ਕਹਿ ਦਿੰਦੇ ਜੋ ਕਿਸਮਤ 'ਚ ਹੁੰਦਾ ਉਹੀ ਮਿਲਣਾ, ਠੀਕ ਹੈ ਜੀ। ਇੱਕ ਵਾਰ ਨਾ ਤੁਹਾਨੂੰ ਫੋਰਡ ਦੀ ਸਟਾਰਟਿੰਗ ਦੁਬਾਰਾ ਚੈੱਕ ਕਰਾਉਣੇ ਬਾਈ, ਠੀਕ ਹੈ ਜੀ। ਲੈ ਜੀ, ਲੈ ਬਾਈ, ਚਾਬੀ ਪਰ ਹੱਥ ਵੀ ਨਹੀਂ ਰੱਖਣ ਦਿੱਤਾ ਟਰੈਕਟਰ ਨੇ, ਇੰਨੀ ਘੈਂਟ ਸਟਾਰਟਿੰਗ ਆ ਟਰੈਕਟਰ ਦੀ, ਠੀਕ ਹੈ ਜੀ।
ਬਾਕੀ ਚੱਲੀਏ ਬਾਈ ਆਪਾਂ ਹੁਣ, ਟਰਾਲੀ ਇਹਨਾਂ ਨੇ ਕਣਕ ਲਾਉਣੀ ਘਰੇ ਆਪਣੀ। ਠੀਕ ਹੈ ਜੀ। ਤੇ ਬਾਕੀ ਜੋ ਵੀ ਗੱਲਬਾਤ ਹੈ, ਇਹਦਾ ਰੇਟ ਦੱਸ ਦਿੰਦੇ ਬਾਈ। ਇਹਦਾ ਮੁੱਲ ਹੈਗਾ ਜੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਠੀਕ ਹੈ ਜੀ। ਨੰਬਰ ਇਹਦਾ ਪੀ ਬੀ ਤੇਰਾਂ ਹੈ ਸੰਗਰੂਰ ਦਾ। ਤੇ ਕੋਈ ਮੇਰਾ ਵੀਰ ਹੁਣ ਇਹਦੇ ਬਾਰੇ ਹੋਰ ਕੋਈ ਜਿਹੜੀਆਂ ਮੈਂ ਗੱਲਾਂ ਦੱਸੀਆਂ, ਇਹ ਗੱਲਾਂ ਨੂੰ ਦੁਬਾਰਾ ਮੇਰੇ ਕੋਲ ਫੋਨ ਕਰਕੇ ਰਿਪੀਟ ਨਾ ਕਰਿਓ। ਟਰੈਕਟਰ ਆ ਕੇ ਦੇਖਿਓ, ਚਲਾ ਕੇ ਤਸੱਲੀ ਕਰਕੇ, ਸੌਦਾ ਬਾਅਦ ਚ ਹੋ ਜਾਊਗਾ ਬਾਈ। ਠੀਕ ਹੈ। ਟਾਇਰ ਬੀ ਕੇ ਟੀ ਕਮਾਂਡਰ ਦੇ ਆ, ਨੱਬੇ ਪੈਸੇ ਟਾਇਰ ਆ ਚਾਰੇ ਬਾਈ। ਠੀਕ ਹੈ ਜੀ। ਤੇ ਪੂਰਾ ਓਕੇ ਟਰੈਕਟਰ ਆ ਬਾਈ। ਇਹੋ ਜਿਹਾ ਟਰੈਕਟਰ ਬਹੁਤ ਘੱਟ ਵੱਧੇ ਆਉਂਦਾ, ਚੰਗਾ ਟਰੈਕਟਰ। ਫੋਰਡ ਦਾ ਬਹੁਤ ਮਿਲ ਜਾਂਦੇ ਆ, ਪਰ ਇੰਨਾ ਵਧੀਆ ਟਰੈਕਟਰ ਜਾਂ ਰੰਗ ਦੇ ਆਪਾਂ ਜ਼ਰੂਰ ਮਾੜਾ ਜਿਹਾ ਕਹਿ ਸਕਦੇ ਆ, ਰੰਗ ਉੱਪਰੋਂ ਲੈ ਗਿਆ ਟਰੈਕਟਰ ਦਾ ਮਾੜਾ ਮੋਟਾ ਘਟ ਗਿਆ ਯਾਨੀ ਕਿ ਰੰਗ, ਪਰ ਉੱਦਾਂ ਟਰੈਕਟਰ ਬਹੁਤ ਪੱਧਰਾ ਸਾਰੇ ਪੱਖ ਤੋਂ। ਠੀਕ ਹੈ ਜੀ। ਬਾਕੀ ਚੱਲਦੇ ਆ ਬਾਈ ਆਪਾਂ। ਤੇ ਲੋ ਬਾਈ, ਅੱਜ ਲਸਣ ਪੱਟ ਲਿਆ। ਠੀਕ ਹੈ ਜੀ। ਇਹ ਬੇਲਾਂ ਆਪਣੀਆਂ ਲਗਭਗ ਦੇਖੋ ਕਿੱਡੀਆਂ ਕਿੱਡੀਆਂ ਹੋ ਗਈਆਂ। ਠੀਕ ਹੈ ਜੀ। ਆਹ ਇੱਕ ਬੇਲ, ਦੋ ਦੋ ਬੇਲਾਂ ਚੱਪਣ ਕੱਦੂ ਦੀਆਂ ਲੱਗੀਆਂ ਹੋਈਆਂ, ਦੋ ਤਿੰਨ ਬੇਲਾਂ ਉੱਧਰ ਲਾਈਆਂ ਹੋਈਆਂ ਆਪਾਂ ਨੇ, ਉਹ ਵੀ ਜੰਮੀਆਂ ਹੋਈਆਂ ਬੇਲਾਂ ਆਪਣੀਆਂ। ਠੀਕ ਹੈ ਜੀ। ਤੇ ਬੇਲਾਂ ਆਪਣੇ ਕੋਲ ਪਈਆਂ ਵੀ, ਕਿਸੇ ਨੇ ਲੈਣੀਆਂ ਕੱਦੂ ਘੀਏ ਦੀਆਂ ਬੇਲਾਂ ਤਾਂ ਜੰਮੀਆਂ ਹੈਗੀਆਂ, ਤਾਂ ਆਪਾਂ ਦੇ ਵੀ ਦੇਵਾਂਗੇ ਕਿਸੇ ਨੂੰ ਲਾਉਣ ਵਾਸਤੇ। ਠੀਕ ਹੈ ਜੀ। ਤੇ ਬਰਸੀਨ ਦੀ ਬਾਈ ਆਖਰੀ ਵਾਢ ਹੈ, ਬਸ ਮੁੱਕ ਚੱਲਿਆ ਕੰਮ। ਸੋਏ ਲਾਏ ਵੇ ਤੇ ਸੋਏ ਵੀ ਵੱਢ ਲਏ। ਤੇ ਇਹ ਆਪਾਂ ਨੇ ਬਾਈ ਜਿੰਨਾ ਕੁ ਆਪਣੇ ਤਿੰਨ ਕੁ ਪਸ਼ੂਆਂ ਜੋਗਾ ਬਰਸੀਨ ਆਪਣਾ ਇੱਥੇ ਹੀ ਹੋ ਜਾਂਦਾ ਇੰਨੇ ਕੁ ਏਰੀਏ ਦੇ ਵਿੱਚ, ਜਾਣੀ ਕਿ ਆਪਣਾ ਆਪਣਾ ਸਰ ਜਾਂਦਾ। ਠੀਕ ਹੈ ਜੀ। ਇੱਕ ਨਾ ਹੋਰ ਗੱਲ ਸਮਝ ਨਹੀਂ ਆਈ, ਜਿਹੜੇ ਆਪਾਂ ਉੱਧਰ ਪਿਆਜ਼ ਲਾਏ ਵੇ ਤੇ ਉਹ ਵੀ ਪਿਆਜ਼ ਸੇਮ ਆਹੀ ਪਨੀਰੀ ਦੇ ਆ, ਉਹ ਨਿਸਰ ਗਏ ਪਿਆਜ਼, ਇਹ ਨਹੀਂ ਨਿਸਰੇ। ਉਹ ਉਹ ਜਾਣੀ ਕਿ ਜਮਾਂ ਹੀ ਨਿਸਰ ਗਏ। ਇਹਨਾਂ ਦਾ ਇਹਦਾ ਸਮਝ ਨਹੀਂ ਆਈ ਵੀ ਚੱਕਰ ਕੀ ਆ। ਇਹ ਇੱਕੋ ਇੱਕੋ ਪਨੀਰੀ ਆ, ਇੱਥੇ ਹੀ ਆਪਾਂ ਪਨੀਰੀ ਲਾਈ ਵੀ ਤੀ। ਹੁਣ ਕਿਆ ਕਹਿ ਦਈਏ ਵੀ ਕਿਆ ਫਰਕ ਹੋ ਸਕਦਾ ਇਹਦਾ। ਠੀਕ ਹੈ ਜੀ। ਟਮਾਟਰ ਵੀ ਬਾਈ ਲੱਗੇ ਹੋਏ ਦੇਖੋ, ਟਮਾਟਰ ਤਾਂ ਇੰਨੇ ਲੱਗਦੇ ਵੀ ਖਾ ਵੀ ਨਹੀਂ ਹੁੰਦੇ ਸਾਰੇ, ਪੱਕ ਪੱਕ ਕੇ ਥੱਲੇ ਹੀ ਟੁੱਟ ਟੁੱਟ ਕੇ ਗਿਰਦੇ ਆ ਟਮਾਟਰ। ਤੇ ਬਾਕੀ ਠੀਕ ਆ ਬਾਈ, ਵੀਡੀਓ ਦੇ ਵਿੱਚ ਇੰਨਾ ਹੀ ਜੀ। ਕਿਸੇ ਵੀ ਮੇਰੇ ਵੀਰ ਨੇ ਟਰੈਕਟਰ ਕੋਈ ਲੈਣਾ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਨੰਬਰ ਆਪਣਾ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਦੋ ਸੌ ਨੱਬੇ। ਤੇ ਬਾਕੀ ਕੱਲ੍ਹ ਨੂੰ ਆਪਾਂ ਨੇ ਇੱਕ ਦੋ ਟਰੈਕਟਰ ਨਵੇਂ ਵੀ ਹੋਰ ਦੇਣੇ ਆ, ਕੱਲ੍ਹ ਨੂੰ ਪਾਵਾਂਗੇ ਬਲੌਗ। ਤੇ ਮਿਲਦੇ ਆ ਕਿਸੇ ਹੋਰ ਨਵੇਂ ਵੀਡੀਓ 'ਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।